ਜਗ ਮਗ ਜੋਤ ਬਿਰਾਜ ਰਹੀ ਸ਼੍ਰੀ ਅਬ ਚਲ ਨਗਰ ਅਪਰ ਸਤ ਗੁਰ ਮੇਰਾ ਸਦਾ ਸਦ ਨਾਵ ਨ ਜਾਏ ਉਹ ਅਬਨਾਸੀ ਪੁਰਖ ਹੈ ਸਭ ਮਹਿ ਰਹੇ ਅਸਮਾਈ ਉਹ ਆਪਣੀ ਪਰਖ ਹੈ ਸਭ ਮਹਿ ਰਹੇ ਅਸਮਾਈ ਸੁਖ ਹੋ ਟਲ ਗੁਰ ਸੇਵੀਐ ਐਨ ਇਸ ਸਹਜ ਸੁਭਾਈ ਦਰਸ਼ਨ ਪਰਸੈ ਗੁਰ ਤਦ ਗਸੰਦੀ ਨੂਰ ਅਰਸਹੁ ਗੁਰਸਹੁ ਘਟਿਐ ਤਦ ਗਿਠੈ ਸਭ ਪਾਪੁ ਜਾ ਮਲ ਜਨਮ ਜਨਮ ਦੀ ਕਟਿਐ ਸਜਨ ਸਚੁ ਪਾਪੁ ਖਸਾਹੁ ਸਿਰਸਾ ਹਾਦਿ ਜਿਸ ਬਾਸ ਬਹਿਠਾ ਸੋਹੀ ਸਬਨਦ ਬੇਸੋ ਸਤਨ ਸੰ ਸ੍ਰੀ ਵਾਹਿਗੁਰੂ ਸਾਹਿਬ ਜੀ ਮਹੱਲਾ ਪੰਜਵਾਂ ਪ੍ਰਭ ਜੀ ਮਿਲ ਮੇਰੇ ਪ੍ਰਾਨ ਬੇਸਰ ਨਹੀਂ ਨਿਮਖ ਹੀ ਅਰੇ ਤੇ ਆਪਣੇ ਭਗਤ ਗਉ ਪੂਰਨ ਦਾਨ ਪ੍ਰਭ ਜੀ ਮਿਲ ਮੇਰੇ ਪ੍ਰਾਨ ਬਿਸਰ ਨਹੀਂ ਨਿਮਕ ਹੀ ਅਰੇ ਤੇ ਆਪਣੇ ਭਗਤ ਕੋ ਪੂਰਨ ਦਾਨ ਰਹ ਖੋਬਹੁ ਭਰਮ ਰਾਖ ਮੇਰੇ ਪ੍ਰੀਤਮ ਅੰਦਰ ਜਾਮੀ ਸੁਘੜ ਸੁਜਾਨ ਗੋਡ ਰਾਜ ਨਾਮ ਧਨ ਮੇਰੇ ਅੰਮ੍ਰਿਤ ਦ੍ਰਿਸ਼ਟ ਤਾਰੋ ਪ੍ਰਭ ਮਾਨ ਆਠ ਪਾਰ ਰਸਨਾ ਗੁਣ ਗਾਵੇ ਜਸ ਪੂਰ ਅਘਾ ਬਹ ਸੰਰਥ ਕਾਨ ਤੇਰੀ ਸ਼ਰਨ ਜੀ ਅਨਕੇ ਦਾਤੇ ਸਦਾ ਸਦਾ ਨਾਨਕ ਗੁਰਬਾਨ ਅਠਪਰ ਰਸਨਾ ਗੁਣ ਗਾਵੇ ਜਸਪੂਰ ਅਘਾਵਹਿ ਸਮਰਥ ਕਾਨ ਤੇਰੀ ਸ਼ਰਨ ਜੀ ਅਨੰਕੇ ਦਾਤੇ ਸਦਾ ਸਦਾ ਨਾਨਕ ਗੁਰਬਾਨ ਵਾਹੇ ਗੁਰ ਜੀ ਗਾ ਖਾਲਿਸਾ ਵਾਹੇ ਗੁਰ ਜੀ ਕੀ ਫਤਿਹ ਗਜ ਕੇ ਜਗ ਰਖ ਜਾਵੇ ਸੋ ਨਿਹਾਲ ਹੋ ਜਾਏ